ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਹਲਕਾ ਫਿਲੌਰ ਦੀ ਫੇਰੀ ਦੌਰਾਨ ਕਾਂਗਰਸੀ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਵੋਟਰਾਂ ਨੂੰ ਕਾਂਗਰਸ ਦੇ ਉਮੀਦਵਾਰਾਂ ਨੂੰ ਜਿਤਾ ਕੇ ਕਾਂਗਰਸ ਨੂੰ ਹੋਰ ਮਜ਼ਬੂਤ ਕਰਨ ਦੀ ਅਪੀਲ ਕੀਤੀ। ਸਾਬਕਾ ਮੁੱਖ ਮੰਤਰੀ ਨੇ ਬੰਡਾਲਾ, ਰੁੜਕਾ ਕਲਾਂ, ਸੰਗ ਢੇਸੀਆਂ ਸਮੇਤ ਹੋਰਨਾਂ ਪਿੰਡਾਂ ਵਿੱਚ ਪਹੁੰਚ ਕੇ ਕਾਂਗਰਸ ਦੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਨੂੰ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜ਼ੋਰਦਾਰ ਹਮਲੇ ਕਰਦੇ ਹੋਏ ਕਿਹਾ ਕਿ ਜੋ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰਕੇ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ, ਉਹ ਸਾਰੇ ਵਾਅਦੇ ਖੋਖਲੇ ਸਾਬਤ ਹੋਏ ਹਨ। ਪਿੰਡਾਂ ਦੇ ਵਿਕਾਸ ਲਈ 5 ਰੁਪਏ ਦੀ ਗ੍ਰਾਂਟ ਵੀ ਨਹੀਂ ਦਿੱਤੀ ਗਈ ਹੈ। ਪੰਜਾਬ ਅੰਦਰ ਨਸ਼ਿਆਂ ਦੀ ਭਰਮਾਰ ਹੈ ਅਤੇ ਨੌਜਵਾਨਾਂ ਨੂੰ ਕੋਈ ਵੀ ਨੌਕਰੀ ਨਹੀਂ ਦਿੱਤੀ ਗਈ ਹੈ। ਇਸ ਕਰਕੇ ਅਗਲੀ ਸਰਕਾਰ ਝਾੜੂ ਦੀ ਨਹੀਂ ਆਉਂਦੀ। ਜੋ ਵੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਉਮੀਦਵਾਰ ਬਣਨਗੇ, ਉਹਨਾਂ ਨੂੰ ਅਗਲੀ ਸਰਕਾਰ ਦੇ ਨਾਲ ਹੀ ਕੰਮ ਕਰਨਾ ਪਵੇਗਾ, ਜੋ ਲੋਕ ਪਹਿਲਾਂ ਹੀ ਕਾਂਗਰਸ ਦੀ ਸਰਕਾਰ ਬਣਾਉਣ ਦਾ ਮਨ ਬਣਾ ਚੁੱਕੇ ਹਨ। ਇਸੇ ਤਰ੍ਹਾਂ ਹੀ ਉਹਨਾਂ ਨੇ ਅਕਾਲੀ ਦਲ ਦੇ ਨਾਂ ਤੇ ਵੋਟਾਂ ਮੰਗਣ ਵਾਲਿਆਂ ਬਾਰੇ ਕਿਹਾ ਕਿ ਇਹਨਾਂ ਨਕਲੀ ਅਕਾਲੀਆਂ ਤੋਂ ਵੀ ਬਚਣ ਦੀ ਲੋੜ ਹੈ। ਇਸ ਮੌਕੇ ਤੇ ਉਹਨਾਂ ਦੇ ਨਾਲ ਸਾਰੀ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਮੌਜੂਦ ਸੀ।
ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਪਲਵਿੰਦਰ ਕੌਰ ਜੀ ਦੇ ਹੱਕ ਦੇ ਵਿੱਚ ਜੁੜ ਕੇ ਬੈਠੇ ਹੈ। ਮੈਂ ਮਾਫੀ ਚਾਹੁੰਦਾ ਕਿ ਮੈਂ ਲੇਟ ਵੀ ਹੋ ਗਿਆ, ਲੇਟ ਵੀ ਕਾਫੀ ਹੋ ਗਏ, 2 ਘੰਟੇ ਤੋਂ ਤੁਹਾਨੂੰ ਇੰਤਜ਼ਾਰ ਕਰਨਾ ਪਿਆ, ਉਹਦੇ ਲਈ ਮਾਫੀ ਚਾਹੁੰਦਾ। ਲੇਕਿਨ ਤੁਹਾਡਾ ਜਿਹੜਾ ਜੋਸ਼ ਹੈ ਉਹ ਦੇਖ ਕੇ ਮੈਂ ਪਿੱਛੇ ਹੀ ਮੋੜ ਪਰ ਮੇਰਾ ਖਿਆਲ ਹੈ ਵੀ 100 ਗੱਡੀ ਹੋਣੀ ਹੈ ਮਨਦੀਪ ਦੇ ਨਾਲ, ਮਨਪ੍ਰੀਤ ਦੇ ਨਾਲ ਤੇ ਬੀਬੀ ਪਲਵਿੰਦਰ ਕੌਰ ਦੇ ਨਾਲ, ਜਿਨ੍ਹਾਂ ਨੇ ਪੰਚਾਂ ਸਰਪੰਚਾਂ ਨੇ ਮੇਰਾ ਵੀ ਸਵਾਗਤ ਕੀਤਾ। ਬਹੁਤ ਉਤਸ਼ਾਹ ਮੈਨੂੰ ਇੱਥੇ ਦੇਖਣ ਨੂੰ ਇਲੈਕਸ਼ਨ ਦੇ ਵਿੱਚ ਮਿਲ ਰਿਹਾ ਤੇ ਤੁਸੀਂ ਵੱਡੀ ਗਿਣਤੀ 'ਚ ਇਕੱਠੇ ਹੋਏ ਆ। ਝਾੜੂ ਵਾਲਿਆਂ ਦਾ ਤਾਂ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਕਿ ਇਹ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਇਹ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ 4 ਸਾਲ ਅਗਲੀ ਸਰਕਾਰ ਵਿੱਚ ਰਹਿਣਾ। ਇਹ ਸਰਕਾਰ ਵਿੱਚ ਇਹਨਾਂ ਨੇ 1 ਸਾਲ ਹੀ ਰਹਿਣਾ, ਕਿਉਂਕਿ ਸਰਕਾਰ ਦਾ ਇੱਕੋ ਸਾਲ ਰਹਿ ਗਿਆ। ਅਗਲੀ ਸਰਕਾਰ ਝਾੜੂ ਦੀ ਨਹੀਂ ਆਉਂਦੀ, ਹੋਰ ਜਿਹਦੀ ਮਰਜ਼ੀ ਆਵੇ, ਤੁਹਾਨੂੰ ਹੀ ਪਤਾ। ਲੋਕ ਝਾੜੂ ਵਾਲਿਆਂ ਤੋਂ ਤੰਗ ਆ ਚੁੱਕੇ ਆ ਤੇ ਅਗਲੀ ਸਰਕਾਰ ਦੇ ਵਿੱਚ 4 ਸਾਲ ਇਹਨਾਂ ਨੇ ਰਹਿਣਾ ਹੈ। ਇਸ ਕਰਕੇ ਤੁਸੀਂ ਅਗਲੀ ਸਰਕਾਰ ਜਿਹੜੀ ਕਿ ਤੁਹਾਡੀ ਆਪਣੀ ਕਾਂਗਰਸ ਪਾਰਟੀ ਦੀ ਆਉਣੀ ਹੈ, ਉਹਨੂੰ ਦੇਖ ਕੇ ਬੰਦੇ ਜਿਤਾਣੇ ਹੈ, ਉਸ ਦੇ ਨਾਲ ਹੀ ਮੇਲ ਖਾਂਦੇ ਬੰਦੇ ਬਣਾਉਣੇ, ਕਿਉਂਕਿ ਇਹ ਤਾਂ ਇੱਕ ਸਾਲ ਰਹਿ ਗਿਆ।
6 ਮਹੀਨੇ ਤੱਕ ਵੋਟਾਂ ਸ਼ੁਰੂ ਹੋ ਜਾਣੀਆਂ ਅਗਲੀਆਂ। ਆ 2-3 ਮਹੀਨੇ ਹੁਣ ਰਜਾਈਆਂ 'ਚ ਬੈਠੇ ਨਿਕਲ ਜਾਣੇ, ਇਹਨਾਂ ਦਾ ਤਾਂ ਕੰਮ ਗਿਆ ਬਈ। ਇਸ ਕਰਕੇ ਬੜਾ ਜ਼ਰੂਰੀ ਹੈ ਕਿ ਉਹਨਾਂ ਬੰਦਿਆਂ ਨੂੰ ਤੁਸੀਂ ਜਿਤਾਓ ਜਿਹੜੇ ਕਾਂਗਰਸ ਦੇ ਨਾਲ ਮੇਲ ਖਾਂਦੇ ਆ, ਕਾਂਗਰਸ ਪਾਰਟੀ ਵੱਲੋਂ ਖੜੇ ਆ, ਉਹਨਾਂ ਦੇ ਸਹਿਯੋਗੀ ਹੈ। ਸੋ ਮੈਂ ਝਾੜੂ ਵਾਲਿਆਂ ਨੇ ਹੋਰ ਤਾਂ ਕਿਆ ਦੇਣਾ ਸੀ, ਆ ਬੀਬੀਆਂ ਬੈਠੀਆਂ, ਹੁਣ ਮੈਂ ਤੁਹਾਡੀ 1000 ਰੁਪਏ ਵਾਲੀ ਗੱਲ ਨਹੀਂ ਕਰਨੀ ਵੈਸੇ, ਉਹ ਤਾਂ ਤੁਹਾਡੇ ਨਾਲ ਧੱਕਾ ਗਿਆ ਬਹੁਤ। ਉਹ ਕੁੜੀ ਨੇ ਮਾਂ ਨੂੰ ਪੁੱਛਿਆ ਵੀ ਬੇਬੇ ਵੋਟ ਕਿਹਨੂੰ ਪਾਉਣੀ ਹੈ ਪਿਛਲੀ ਵਾਰੀ? ਕਹਿੰਦੀ ਹੋਰ ਕਿਹਨੂੰ ਪਾਉਣੀ ਹੈ, ਤੇਰਾ ਮਾਮਾ 1000 ਰੁਪਇਆ ਲੈ ਕੇ ਆਇਆ ਕਰੂਗਾ ਤੇ ਝਾੜੂ ਨੂੰ ਪਾਉਣੀ, ਹੋਰ ਕਿਹਨੂੰ ਪਾਉਣੀ। ਹੁਣ 4 ਸਾਲ ਹੋ ਗਏ ਝਾੜੂ ਨੂੰ ਉਡੀਕੀ ਜਾਂਦੀ ਹੈ। ਜੇ ਹੁਣ ਝਾੜੂ ਵਾਲੇ ਆ ਗਏ, ਉਸੇ ਝਾੜੂ ਨਾਲ ਕੁੱਟਿਓ ਕਿ ਦਾਦੇ ਮੰਗਾਉਣੇ, ਸਾਡਾ ਤਾਂ ਹਜ਼ਾਰ ਹਜ਼ਾਰ ਰੁਪਇਆ 48,000 ਹੋਇਆ ਪਿਆ, 1 ਰੁਪਈਆ ਤੁਸੀਂ ਸਾਨੂੰ ਨਹੀਂ ਦਿੱਤਾ। ਮਨਰੇਗਾ ਸਕੀਮ ਚੱਲਦੀ ਸੀ, ਉਹ ਵੀ ਇਹਨਾਂ ਨੇ ਲਗਭਗ ਬੰਦ ਕਰਤੀ ਹੈ। 100 ਦਿਨ ਦੀ ਦਿਹਾੜੀ ਮਿਲਦੀ ਸੀ, ਉਹਦੇ ਚੋਂ ਵੀ ਹੁਣ 5-10 ਦਿਨ ਦੀ ਦਿਹਾੜੀ ਦਿੰਦੇ ਸਾਲ ਦੇ ਵਿੱਚ, ਬਾਕੀ ਬੰਦੇ ਪਿਆ। ਕਹਿੰਦੇ ਜੇ ਗ੍ਰਾਂਟ ਆਊਗੀ ਤਾਂ ਹੀ ਮਨਰੇਗਾ ਲਾਣੀ, ਤੇ ਗ੍ਰਾਂਟ ਆਉਂਦੀ ਉਹ ਨਹੀਂ। ਕਿਸੇ ਪਿੰਡ ਤੇ ਪੁੱਛ ਲਓ, 5 ਰੁਪਈਏ ਵੀ ਇਹਨਾਂ ਨੇ ਕਿਸੇ ਪਿੰਡ ਦੀ ਪੰਚਾਇਤ ਦੇ ਹੱਥ ਪਰ ਨਹੀਂ ਰੱਖੇ ਵੀ ਤੁਸੀਂ ਡਿਵੈਲਪਮੈਂਟ ਕਰਾ ਲਓ। ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ, ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਨਸ਼ਿਆਂ ਦੀ ਭਰਮਾਰ ਹੋ ਗਈ ਹੈ ਤੇ ਜਿੱਥੇ ਦਿਖਦੀ ਹੈ ਲੁੱਟਾਂ ਖੋਹਾਂ ਦਾ ਜ਼ੋਰ ਪਿਆ ਹੋਇਆ, ਕਤਲੋ ਗਾਰਤ ਹੁੰਦੀ ਹੈ, ਲੇਕਿਨ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ। ਨੌਜਵਾਨਾਂ ਨਾਲ ਧੋਖਾ, ਕਹਿੰਦੇ ਜੀ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ, ਅਸੀਂ ਤੁਹਾਨੂੰ ਟਿਕਟਾਂ ਦੇ ਕਰਾਂਗੇ। ਜਿਹੜੀਆਂ ਨੌਕਰੀਆਂ ਆਪਾਂ ਨੇ ਕੱਢੀਆਂ ਵੀ ਸੀ ਉਹੀ ਮਿਲੀਆਂ, ਉਸ ਤੋਂ ਬਾਅਦ ਕੋਈ ਨੌਕਰੀ ਨਹੀਂ, ਅੱਜ ਤੱਕ ਕੋਈ ਨੌਕਰੀ ਨਹੀਂ ਕੱਢੀ। ਆ ਹੁਣ ਸਾਰੇ ਨੌਜਵਾਨ ਖੜੇ ਆਲੇ ਦੁਆਲੇ। ਪਹਿਲਾਂ ਇਹਨਾਂ ਨੂੰ ਵੀ ਲੱਗਦਾ ਸੀ ਪਤਾ ਨਹੀਂ ਇਹੀ ਭਗਤ ਸਿੰਘ ਆ ਗਏ ਜਾਂ ਇਹੀ ਪਤਾ ਨਹੀਂ ਕਿਆ ਬਦਲਾਵ ਲਿਆਉਂਗੇ, ਫਿਰ ਇਹ ਸਮਝ ਗਏ ਕਿ ਇਹ ਨਕਲੀ ਇਨਕਲਾਬੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਮਨਪ੍ਰੀਤ ਬੜਾ ਹੀ ਹੋਣਹਾਰ ਮੁੰਡਾ ਹੈ। ਉਹਨਾਂ ਦੇ ਮਾਤਾ ਜੀ ਜਿਨ੍ਹਾਂ ਨੂੰ ਡਾਕਟਰ ਆਂਟੀ ਕਹਿੰਦੇ ਤੁਸੀਂ, ਹਮੇਸ਼ਾ ਇਹਨਾਂ ਨੇ ਸਮਾਜ ਸੇਵਾ ਕਰੀ ਹੈ। ਆਪਣੇ ਪਿੰਡ ਦੇ ਵਿੱਚ ਡਿਸਪੈਂਸਰੀ ਖੋਲ੍ਹ ਕੇ ਡਾਕਟਰੀ ਦਾ ਕੰਮ, ਲੋਕਾਂ ਨੂੰ ਸਮਾਜ ਸੇਵਾ ਦਾ ਕੰਮ, ਘਰ ਘਰ ਜਾ ਕੇ ਇਲਾਜ ਕਰਨਾ, ਲੋਕਾਂ ਦੀ ਹਰਮਨ ਪਿਆਰੀ ਬੀਬੀ। ਇਸ ਕਰਕੇ ਤੁਸੀਂ ਬੜੀ ਅੱਛੀ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਬੜੇ ਅੱਛੇ ਕੈਂਡੀਡੇਟ ਨੂੰ ਦਿੱਤੀ। ਇਹਨਾਂ ਦਾ ਬੇਟਾ ਬੜਾ ਹੋਣਹਾਰ ਹੈ, ਯੂਥ ਕਾਂਗਰਸ ਦਾ ਲੀਡਰ ਹੈ। ਉਹਨੇ ਕੈਂਸਰ ਵਰਗੀ ਬਿਮਾਰੀ ਨੂੰ ਹਰਾ ਕੇ ਤੇ ਆਪ ਜਿੱਤਿਆ ਤੇ ਪੂਰੇ ਦੇਸ਼ ਦੇ ਵਿੱਚ ਅੱਜ ਉਹਦਾ ਨਾਮ ਹੈ ਯੂਥ ਕਾਂਗਰਸ ਦੇ ਵਿੱਚ।
ਪੂਰੇ ਦੇਸ਼ ਦਾ ਯੂਥ ਉਹਨੂੰ ਜਾਣਦਾ ਹੈ, ਪੂਰੇ ਪੰਜਾਬ ਦੇ। ਮੈਂ ਦੇਖਿਆ ਹੁਣ ਕਿੰਨੇ ਹੀ ਯੂਥ ਕਾਂਗਰਸ ਦੇ ਵਰਕਰ ਪੰਜਾਬ ਦੇ ਇੱਥੇ ਘੁੰਮ ਰਹੇ, ਉਹਦੇ ਕਰਕੇ ਕਿ ਇੱਕ ਬਹੁਤ ਹੀ ਹੋਣਹਾਰ ਮੁੰਡਾ ਹੈ। ਮੇਰੀ ਵੀ ਜਿੱਤ ਦੇ ਵਿੱਚ ਇਸ ਦਾ ਬਹੁਤ ਬੜਾ ਯੋਗਦਾਨ ਹੈ ਪਰਿਵਾਰ ਦਾ ਤੇ ਇਸ ਯੂਥ ਦਾ ਮੁੰਡੇ ਦਾ। ਇਸ ਕਰਕੇ ਮੈਂ ਤੁਹਾਨੂੰ ਖਾਸ ਤੌਰ ਤੇ ਬੇਨਤੀ ਕਰਨਾ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ, ਕਾਂਗਰਸ ਪਾਰਟੀ ਤੋਂ ਦਿੱਤੀ ਗਈ ਟਿਕਟ ਤੇ ਨਾਲ ਨਾਲ ਇਹਨਾਂ ਦੇ ਸਹਿਯੋਗੀ ਸਾਰੇ ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ। ਦੇਖੋ, ਇੱਕ ਕਿੰਨੀ ਯੰਗ ਕੁੜੀ ਨੂੰ ਟਿਕਟ ਦਿੱਤੀ, ਅਮਨਦੀਪ ਕੌਰ, ਸੁਖਵਿੰਦਰ ਕੌਰ ਰੁੜਕੇ ਕਲਾਂ ਤੋਂ। ਸਾਰੇ ਹੀ ਬਹੁਤ ਅੱਛੇ ਕੈਂਡੀਡੇਟ ਅਸੀਂ ਖੜੇ ਕੀਤੇ ਹੈ। ਇਹਨਾਂ ਨੂੰ ਸਾਰਿਆਂ ਨੂੰ ਰਲ ਕੇ ਤੁਸੀਂ ਜਿਤਾਓ ਤਾਂ ਕਿ ਅਸੀਂ ਆਉਣ ਵਾਲੀ ਸਰਕਾਰ ਦੇ ਵਿੱਚ ਇਹਨਾਂ ਦੇ ਨਾਲ ਮਿਲ ਕੇ ਤੁਹਾਡੇ ਕੰਮ ਕਰ ਸਕੀਏ ਤੇ ਆਪਣੇ ਇਲਾਕੇ ਨੂੰ ਅੱਗੇ ਵਧਾ ਸਕੀਏ। ਬਹੁਤ ਕੰਮ ਹੋਣੇ ਵਾਲਾ ਹੈ ਫਿਲੌਰ ਹਲਕੇ ਦੇ ਵਿੱਚ। ਬਹੁਤ ਵੱਡੇ ਵੱਡੀ ਇੰਡਸਟਰੀ ਇੱਥੇ ਆਉਣੀ ਹੈ, ਯੂਨੀਵਰਸਿਟੀ ਇੱਥੇ ਆਉਣੀ ਹੈ, ਕਾਲਜ ਇੱਥੇ ਆਉਣਾ ਹੈ। ਉਡੀਕ ਰਹੇ ਹਾਂ ਆਪਾਂ, ਆਹ ਸਾਲ ਕਿਸੇ ਤਰ੍ਹਾਂ ਟੱਪ ਜਵੇ ਝਾੜੂ ਵਾਲਿਆਂ ਦਾ। ਇੱਕ ਉਹ ਅਕਾਲੀ ਦਲ ਨੇ ਬੰਦਾ ਖੜਾਇਆ, ਐ ਨਹੀਂ ਪਤਾ ਲੱਗਦਾ ਵੀ ਕਿਹੜਾ ਜਾਅਲੀ ਅਕਾਲੀ ਦਲ ਹੈ, ਕਿਹੜਾ ਅਸਲੀ ਅਕਾਲੀ ਦਲ ਹੈ। ਤਿੰਨ ਚਾਰ ਅਕਾਲੀ ਦਲ ਫਿਰਦੇ ਆ, ਇੱਕ ਦੂਜੇ ਨੂੰ ਸਾਰਾ ਦਿਨ ਗਾਲਾਂ ਕੱਢਦੇ ਆ ਤੇ ਅਕਾਲੀ ਦਲ ਦੇ ਨਾਮ ਦੀ ਕੋਈ ਚੀਜ਼ ਨਹੀਂ ਛੱਡੀ ਇਹਨਾਂ ਨੇ। ਅਕਾਲੀ ਦਲ ਨੂੰ ਕਿਹਾ, ਜਥੇਦਾਰੀ ਨੂੰ ਵੀ ਬਦਨਾਮ ਕਰਤਾ। ਇਸ ਕਰਕੇ ਇਹਨਾਂ ਤੇ ਬਚ ਕੇ ਰਹਿਣਾ ਪੈਣਾ ਤੁਹਾਨੂੰ। ਪੰਜਾ ਚੋਣ ਨਿਸ਼ਾਨ ਨੂੰ ਚੁਣੋ, ਇਹ ਸਾਡੇ ਕੈਂਡੀਡੇਟ ਨੂੰ ਜਿਤਾਓ ਤਾਂ ਕਿ ਮੈਂ ਇਹਨਾਂ ਦੇ ਨਾਲ ਮਿਲ ਕੇ ਤੁਹਾਡੀ ਸੇਵਾ ਕਰ ਸਕਾਂ ਤੇ ਆਉਣ ਵਾਲੇ ਸਮੇਂ 'ਚ ਆਪਣੀ ਡਿਵੈਲਪਮੈਂਟ ਕਰਾ ਸਕਾਂ। ਤੁਹਾਡਾ ਸਾਰਿਆਂ ਦਾ ਆਉਣ ਲਈ ਬਹੁਤ ਬਹੁਤ ਧੰਨਵਾਦ। ਮੇਰੀ ਅਗਲੇ ਪਿੰਡ ਵਾਲੇ ਅਜੇ ਇੰਤਜ਼ਾਰ ਕਰ ਰਹੇ ਆ, ਇਸ ਕਰਕੇ ਮੈਂ ਛੇਤੀ ਜ਼ਿਆਦਾ ਲੰਬਾ ਨਹੀਂ ਬੋਲਣਾ। ਤੁਹਾਡਾ ਸਾਰਿਆਂ ਦਾ ਸਹਿਯੋਗ ਭਾਲਦਾ, ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰੋ। ਜੈ ਗੁਰੂਦੇਵ, ਧੰਨ ਗੁਰੂਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।